ਜਿਵੇਂ ਕਿ ਤੁਹਾਨੂੰ ਪਤਾ ਹੈ ਕਿ sidhu moosewala ਬਾਈ ਦੇ ਫੈਨਸ ਦੇ ਵਿੱਚ ਇੱਕ ਗੱਲਬਾਤ ਸ਼ੇਅਰ ਹੋ ਰਹੀ ਹੈ, ਜਿਸ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਪੰਦਰਾਂ ਜੂਨ ਨੂੰ sidhu moosewala ਬਾਈ ਦੀ ਇੱਕ ਈਪੀ ਰਿਲੀਜ਼ ਕੀਤੀ ਜਾਵੇਗੀ ਅਤੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਸਕਰੀਨਸ਼ਾਟ ਵੀ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਮਾਤਾ ਚਰਨ ਕੌਰ ਲਿਖਦੇ ਨੇ ਕਿ ਇਸ ਸਾਲ sidhu moosewala ਦੀ ਈਪੀ ਜ਼ਰੂਰ ਰਿਲੀਜ਼ ਕੀਤੀ ਜਾਵੇਗੀ। ਤਾਂ ਦੋਸਤੋ, ਇੱਕ ਫੈਨ ਦੇ ਵੱਲੋਂ ਦੱਸਿਆ ਗਿਆ ਕਿ ਇਸ ਈਪੀ ਦੇ ਵਿੱਚ ਪੰਜ ਗੀਤ ਹੋਣ ਵਾਲੇ ਨੇ, ਜਿਸ ਵਿੱਚ ਤਿੰਨ ਲੀਕ Song ਹੋਣਗੇ ਅਤੇ ਦੋ Song ਉਹ ਨੇ ਫਰੈਸ਼। ਅਤੇ ਹੁਣ ਇੱਕ ਫੈਨ ਦੇ ਵੱਲੋਂ ਇੱਕ ਪੋਸਟਰ ਕ੍ਰੀਏਟ ਕੀਤਾ ਗਿਆ ਹੈ, ਜੋ ਕਿ ਇਸ ਈਪੀ ਦੇ ਵਿੱਚ ਪੰਜ ਗੀਤ ਹੋਣ ਵਾਲੇ ਨੇ, ਉਹਨਾਂ ਦੀ ਲਿਸਟ ਬਣਾਈ ਗਈ ਹੈ ਪੋਸਟਰ ਦੇ ਉੱਤੇ। ਤਾਂ ਦੋਸਤੋ, ਉਸ ਫੈਨ ਪੇਜ ਵੱਲੋਂ ਇਸ ਈਪੀ ਦਾ ਨਾਮ ਰੱਖਿਆ ਗਿਆ ਹੈ ਸਕੋਰ ਛੇ ਸੌ ਗਿਆਰਾਂ ਅਤੇ ਇਸ ਪੋਸਟਰ ਦੇ ਵਿੱਚ ਜਿਹੜੇ ਵੀ ਗੀਤ ਨੇ ਉਹਨਾਂ ਦੇ ਨਾਮ ਨੇ ਹਵੇਲੀ ਅਤੇ ਫੈਂਟਮ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਫੈਂਟਮ Song ਦੀ ਤਾਂ sidhu moosewala ਬਾਈ ਨੇ ਵੀਡੀਓ ਵੀ ਬਣਾ ਰੱਖੀ ਹੈ ਅਤੇ ਹੋ ਸਕਦਾ ਹੈ ਫੈਂਟਮ Song ਦੀ ਵੀਡੀਓ ਆਪਾਂ ਨੂੰ ਇਨ ਫਿਊਚਰ ਦੇ ਵਿੱਚ ਦੇਖਣ ਨੂੰ ਮਿਲੇ, ਜੋ ਕਿ ਡਾਇਰੈਕਟ ਕੀਤੀ ਹੈ ਤੇਜੀ ਸੰਧੂ ਨੇ। ਅਤੇ ਤੇਜੀ ਸੰਧੂ ਆਪਣੇ ਇੰਸਟਾਗ੍ਰਾਮ ਦੇ ਉੱਤੇ ਵੀ ਦੱਸਦਾ ਰਿਹਾ ਹੈ ਕਿ ਫੈਂਟਮ Song ਦੀ ਹਜੇ ਵੀਡੀਓ ਬਾਕੀ ਹੈ, ਜੋ ਕਿ ਹਜੇ ਰਿਲੀਜ਼ ਹੋਣੀ ਹੈ sidhu moosewala ਦੇ ਅਫੀਸ਼ੀਅਲ YouTube channel ਤੇ। ਅਤੇ ਦੋਸਤੋ, ਹੁਣ ਗੱਲ ਕਰਦੇ ਹਾਂ ਇਸ ਈਪੀ ਦੇ ਵਿੱਚ ਰਿਲੀਜ਼ ਹੋਣ ਜਾ ਰਹੇ ਦੋ ਫਰੈਸ਼ ਗੀਤਾਂ ਦੀ, ਜੋ ਕਿ ਹਾਲੇ ਤੱਕ ਅਨਲੀਕਡ ਨੇ, ਕੋਈ ਵੀ Song ਇਹਨਾਂ ਦੇ ਵਿੱਚ ਲੀਕ ਨਹੀਂ ਹੋਇਆ ਅਤੇ ਵੱਡੇ ਗੀਤ ਨੇ sidhu moosewala ਬਾਈ ਦੇ। ਅਤੇ ਇਸ ਪੋਸਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਹਿਲਾ ਗੀਤ ਰੀਵਰਥ ਰਿਲੀਜ਼ ਕੀਤਾ ਜਾਵੇਗਾ, ਜੋ ਕਿ ਹਾਲੀਵੁੱਡ ਰੈਪਰ ਬੁਰਨਾ ਬੋਏ ਦੇ ਨਾਲ sidhu moosewala ਬਾਈ ਦੀ ਕਲੈਬ ਹੋਵੇਗੀ। ਅਤੇ ਦੋਸਤੋ, ਤੁਹਾਨੂੰ ਦੱਸ ਦਈਏ ਕਿ ਬੁਰਨਾ ਬੋਏ ਸੋਸ਼ਲ ਮੀਡੀਆ ਤੇ ਹਾਲੀਵੁੱਡ ਦਾ ਬਹੁਤ ਵੱਡਾ ਸਟਾਰ ਹੈ ਅਤੇ ਸੋਸ਼ਲ ਮੀਡੀਆ ਦੇ ਉੱਤੇ ਬੁਰਨਾ ਬੋਏ ਦੇ ਸਤਾਰਾਂ ਤੋਂ ਅਠਾਰਾਂ ਮਿਲੀਅਨ ਫੋਲੋਅਰ ਵੀ ਨੇ ਅਤੇ ਡਰੇਕ ਵਰਗੇ ਵੱਡੇ ਸਟਾਰ ਬੁਰਨਾ ਬੋਏ ਨੂੰ ਵੀ ਫੋਲੋ ਕਰਦੇ ਨੇ। ਇਸ ਗੱਲ ਤੋਂ ਤੁਸੀਂ ਅੰਦਾਜ਼ਾ ਲਾ ਲਿਓ ਕਿ sidhu moosewala ਤੇ ਬੁਰਨਾ ਬੋਏ ਦਾ ਇਹ Song Hollywood ਤੋਂ ਵੀ ਉਤਲੇ ਲੈਵਲ ਦਾ ਹੋਣ ਵਾਲਾ ਹੈ ਅਤੇ sidhu moosewala ਦੀ ਆਵਾਜ਼ ਉਹਨਾਂ ਗੋਰੇ ਕਾਲੇ ਲੋਕਾਂ ਤੱਕ ਜ਼ਰੂਰ ਪਹੁੰਚੇਗੀ ਜਿਨ੍ਹਾਂ ਨੇ ਹਾਲੇ ਤੱਕ sidhu moosewala ਬਾਈ ਨੂੰ ਨਹੀਂ ਸੁਣਿਆ ਅਤੇ sidhu moosewala ਬਾਈ ਨੂੰ ਨਹੀਂ ਜਾਣਦੇ। ਤੇ ਹੁਣ ਦੋਸਤੋ, ਗੱਲ ਕਰਦੇ ਹਾਂ ਦੂਜੇ ਫਰੈਸ਼ Song ਦੀ, ਜੋ ਕਿ ਡਿਵਾਈਨ ਦੇ ਨਾਲ sidhu moosewala ਬਾਈ ਦੀ ਕਲੈਬ ਹੈ ਅਤੇ ਇਸ Song ਦੇ ਟਾਈਟਲ ਦਾ ਨਾਮ ਹੈ ਸਟੀਲ ਬਾਲਿਨ। ਅਤੇ ਦੋਸਤੋ, sidhu moosewala ਦੇ ਪੱਕੇ ਫੈਨ ਇਹ ਜਾਣਦੇ ਨੇ ਕਿ ਡਿਵਾਈਨ ਨੇ ਆਪਣੇ ਇੱਕ ਲਾਈਵ ਸ਼ੋਅ ਦੇ ਵਿੱਚ ਕਿਹਾ ਸੀ, ਮੈਂ ਤੇ sidhu moosewala ਨੇ ਰਲ ਕੇ ਚਾਰ Song record ਕੀਤੇ ਸੀ ਅਤੇ ਜਿਨ੍ਹਾਂ ਵਿੱਚੋਂ ਤਿੰਨ Song ਦੋਸਤੋ ਹਾਲੇ ਤੱਕ ਰਿਲੀਜ਼ ਹੋ ਚੁੱਕੇ ਨੇ ਅਤੇ ਇੱਕ Song ਬਾਕੀ ਹੈ, ਜੋ ਕਿ ਡਿਵਾਈਨ ਅਤੇ sidhu moosewala ਦਾ ਰਿਲੀਜ਼ ਹੋਣ ਵਾਲਾ ਹਾਲੇ, ਜੋ ਕਿ ਇਹ ਪੋਸਟਰ ਦੱਸਣ ਅਨੁਸਾਰ ਹੈ। ਹੋ ਸਕਦਾ ਹੈ ਆਪਾਂ ਨੂੰ ਇਸ ਐਲਬਮ ਦੇ ਅਤੇ ਈਪੀ ਦੇ ਵਿੱਚ ਸੁਣਨ ਨੂੰ ਮਿਲ ਸਕਦਾ ਹੈ ਅਤੇ ਜਦੋਂ ਇਹ ਗੀਤ ਰਿਲੀਜ਼ ਹੋਵੇਗਾ ਤਾਂ sidhu moosewala ਬਾਈ ਦੀ ਬਾਲੀਵੁੱਡ ਦੇ ਵਿੱਚ ਹੋਰ ਜ਼ਿਆਦਾ ਚੜ੍ਹਾਈ ਹੋ ਜਾਵੇਗੀ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ sidhu moosewala ਬਾਈ ਦੇ ਪੱਕੇ ਫੈਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਸਟਿਸ ਫੋਰ sidhu moosewala ਲਿਖਣਾ ਨਾ ਭੁੱਲਿਓ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।